ਭੈਣ ਚੋਦ ਦਾ ਜਮੀ ਬੜਾ ਬੜਾ ਕੰਮ ਹੋ ਗਿਆ।
ਹੋਰ। ਆਹ ਦੇਖੋ ਬਾਈ, ਪਿੰਡ ਭੈਣੀ ਬਾਘਾ ਦੇ ਯਾਰ ਖੇਤਾਂ 'ਚ ਅੱਗ ਲੱਗ ਗਈ। ਤੇ ਆਹ 7 ਕਿੱਲਿਆਂ ਨੂੰ ਅੱਗ ਪਈ ਆ, ਇਹ ਗਾਹਾਂ ਵਧੀ ਜਾਂਦੀ ਆ ਬਾਈ। ਆਹ ਦੇਖੋ ਯਾਰ, ਕੀ ਕਰੇ ਕਿਸਾਨ, ਲਾ ਲਾ ਲੱਗ ਗਈ ਅੱਗ ਲਾ। ਪੱਕੀ ਫਸਲ ਨੂੰ ਅੱਗ ਲੱਗ ਗਈ ਯਾਰ। ਹੇ ਸੱਚੇ ਪਾਤਸ਼ਾਹ। ਵਾਹਿਗੁਰੂ, ਵਾਹਿਗੁਰੂ। ਆਹ ਦੇਖੋ ਯਾਰ ਬਾਈ ਯਾਰ ਲੈ। ਸਾਰਾ ਕੁਝ ਕਰਕੇ ਜਦੋਂ ਵੱਢਣੀ ਸੀ, ਅੱਜ ਹੀ ਵੱਢਣੀ ਸੀ ਬਾਈ।
ਇੱਧਰ ਵੜ ਗਈ ਭੈਣ ਚੋ, ਆਹ ਇੱਧਰ ਹੀ।
ਅੱਜ ਹੀ ਕੰਮ ਹੋ ਗਿਆ।
ਫੋਨ ਲਾ ਦੇਣਾ ਯਾਰ, ਐਡੀ ਕੀ ਗੱਲ ਹੁੰਦੀ ਹੈ।
ਹਾਂਜੀ, ਆਹ ਦੇਖੋ ਜੀ, ਸਾਡੇ ਖੇਤਾਂ ਕੋਲੇ ਅੱਗ ਲੱਗ ਗਈ। ਤੇ ਦੇਖੋ ਹੁਣ ਕੀ ਕਰੇ ਕਿਸਾਨ, ਆਹ ਦੇਖੋ, ਨਾ ਬੁਝਦੀ ਆ, ਗਾਹਾਂ ਵੀ ਜਾਂਦੀ ਆ। ਉਹ ਦੇਖੋ ਦੂਰ ਤੱਕ ਪਿੰਡ ਭੈਣੀ ਬਾਘੇ ਅੱਗ ਲੱਗ ਗਈ। ਇਹ ਲੱਗ ਪਤਾ ਨਹੀਂ ਕਿਵੇਂ ਗਈ ਇਹ। ਹੁਣ ਆਹ ਸਾਰੀ 5 ਕਿੱਲੇ ਸੀ, 5 ਦੇ 5 ਕਿੱਲੇ ਮੱਚ ਗਏ। ਹੇ ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਆਹ ਆ ਗਈ ਅੱਗ।